ਦੇਸ਼ ਦੇ ਪ੍ਰਧਾਨ ਮੰਤਰੀ narendra modi ਨਾਲ ਕਿਸਾਨਾਂ ਦੀ ਮੀਟਿੰਗ ਜਿਹੜੀ ਹੋਈ ਹੈਗੀ ਆ, ਕਿਸਾਨ ਜਿਹੜੇ ਨੇ ਪਿੰਡ ਖੋਖਰ ਤੋਂ ਕਿਸਾਨ ਨੇ, ਉਹ ਮੀਟਿੰਗ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਬਾਹਰ ਆਏ ਨੇ, ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਦੱਸ ਦਿਓ ਜੀ, ਮੀਟਿੰਗ ਕਰਕੇ ਆਏ ਹੋ ਪ੍ਰਧਾਨ ਮੰਤਰੀ ਦੇ ਨਾਲ, ਕੀ ਕੁਝ ਕਿਹਾ ਹੈਗਾ ਵਾ ਮੀਟਿੰਗ ਦੇ ਵਿੱਚ ਜਾਂ ਕੀ ਕੁਝ ਮੰਗ ਰੱਖੀਆਂ ਗਈਆਂ?
ਹਾਂ, ਪਹਿਲੇ ਤਾਂ ਮੇਰਾ ਨਾਮ ਰਛਪਾਲ ਸਿੰਘ, ਪਿੰਡ ਖੋਖਰ। ਅਸੀਂ ਜਾ ਕੇ ਮੋਦੀ ਸਾਹਿਬ ਨਾਲ ਬਹਿ ਕੇ ਅੰਦਰ ਬੜੀ ਵਧੀਆ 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 ਤਰੀਕੇ ਨਾਲ ਗੱਲ ਹੋਈ ਆ। ਉਹਨੇ ਸਾਡੇ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣੀ ਆ। ਸੁਣ ਕੇ ਕਿਹਾ ਵੀ ਮੈਂ ਕਿਸਾਨਾਂ ਦੇ ਬਿਲਕੁਲ ਨਾਲ ਆ, ਜੋ ਵੀ ਹੋਏਗਾ ਵੱਧ ਤੋਂ ਵੱਧ ਕਿਸਾਨਾਂ ਦੇ ਖਾਤਿਆਂ 'ਚ ਜਾਊਗਾ ਤੇ ਕਿਸਾਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰੀ ਭਰਪਾਈ ਕਰਾਂਗੇ। ਬਾਕੀ ਧੁੱਸੀਆਂ ਬੰਨਾਂ ਦੀ ਗੱਲ ਹੋਈ, ਉਹ ਵੀ ਕਹਿੰਦੇ ਵੀ ਵਧੀਆ ਤਰੀਕੇ ਨਾਲ ਸਾਰਾ ਪ੍ਰਧਾਨ ਨੂੰ ਲਿਖਾ ਦਿਓ ਤੇ ਅਸੀਂ ਸਾਰਾ ਤਰੀਕੇ ਨਾਲ ਵਧੀਆ ਕਰਾਵਾਂਗੇ।
ਤੁਸੀਂ ਇਹ ਵੀ ਰੱਖਿਆ ਹੈਗਾ ਵੀ 2023 ਦਾ ਮੁਆਵਜ਼ਾ ਜਿਹੜਾ ਨਹੀਂ ਮਿਲਿਆ ਹੈਗਾ।
ਹਾਂ, ਉਹ ਕਿਹਾ, ਉਹ ਬੋਲਿਆ ਵੀ 2023 ਦਾ ਵੀ ਮੁਆਵਜ਼ਾ ਜਿਹੜਾ ਉਹ ਆਇਆ ਨਹੀਂ ਤੇ 20% ਬੰਦੇ ਨੂੰ ਮਿਲਿਆ, ਉਹ ਬਾਕੀ ਕਹਿੰਦੇ ਵਾਪਸ ਹੋ ਗਿਆ। ਉਹ ਕਹਿੰਦਾ ਵੀ ਵਾਪਸ ਨਹੀਂ ਹੁੰਦਾ, ਕਹਿੰਦਾ ਵਾਪਸ ਨਹੀਂ ਹੁੰਦਾ, ਨਾ ਹੀ ਕੀਤਾ, ਉਹ ਵੀ ਉਹਨਾਂ ਨਹੀਂ ਵੰਡਿਆ, ਉਹਨਾਂ ਦੀ ਮਰਜ਼ੀ ਹੈ। ਬਾਕੀ ਅਸੀਂ ਪੈਸਾ ਵਾਪਸ ਨਹੀਂ ਕੋਈ ਵੀ ਲਿਆ ਕਹਿੰਦੇ।
ਇਹ ਵੀ ਗੱਲ ਕਹੀ ਵੀ ਜਿਹੜੇ ਕੰਡਿਆਲੀ ਤਾਰ ਵਾ ਉਸ ਤੋਂ ਪਾਰ ਜਿਹੜੀ ਜ਼ਮੀਨ ਹੈਗੀ ਜਾਂ ਇੱਧਰਲੇ ਬੰਨੇ ਜ਼ਮੀਨ ਹੈਗੀ ਉਹ ਸਾਰੀ ਤਬਾਹ ਹੋਈ ਆ।
ਉਹ ਬੜੀ ਤਬਾਹ ਹੋਈ। ਉਹਨਾਂ ਬੋਲਿਆ ਵੀ ਸਾਰੇ ਜ਼ਿਆਦਾ ਲਿਆ ਜਾਏਗਾ ਤੇ ਫਿਰ ਮੁੜ ਕੇ ਉਹਦੀ ਭਰਪਾਈ ਕੀਤੀ ਜਾਏਗੀ।
ਤੁਸੀਂ ਕੀ ਮੰਗ ਕਰਦੇ ਹੋ, ਕਿੰਨੇ ਏਕੜ ਜਿਹੜਾ ਮਿਲਣਾ ਚਾਹੀਦਾ ਮੁਆਵਜ਼ਾ, ਕਿੰਨੇ
ਅਸੀਂ ਤੇ ਕਹਿੰਦੇ ਵੀ ਸਾਡੇ 80,000 ਦੀ ਫਸਲ ਆ ਤੇ 80,000 ਨਹੀਂ ਤੇ 60,000 ਤੇ ਮਿਲੇ।
ਪਰ ਏਕੜ?
ਹਾਂ, ਪਰ ਇੱਕ 60,000 ਰੁਪਇਆ ਮਿਲਣਾ ਚਾਹੀਦਾ।
ਇਹ ਮੰਗ ਰੱਖੀ ਸੀ?
ਹਾਂ।
ਕੀ ਕਹਿੰਦੇ ਫਿਰ ਅੱਗੋਂ?
ਉਹ ਕਹਿੰਦੇ ਕੋਈ ਗੱਲ ਨਹੀਂ, ਸਾਰਾ ਪ੍ਰਧਾਨ ਨੂੰ ਲਿਖ ਕੇ ਦੇ ਦਿਓ ਤੇ ਸਾਰਾ ਹੀ ਮੈਂ ਜਿੰਨੇ ਵੱਧ ਤੋਂ ਵੱਧ ਹੋਏਗਾ ਉਹਨਾਂ ਕਰਾਂਗੇ।
ਤੁਸੀਂ ਸੈਟੀਸਫਾਈ ਹੋ ਮੀਟਿੰਗ ਤੋਂ?
ਬਿਲਕੁਲ ਬਿਲਕੁਲ, ਬੜੇ ਵਧੀਆ ਤਰੀਕੇ ਨਾਲ ਹੋਈ ਹੈ ਗੱਲ। ਧੰਨਵਾਦ।
ਬਿਲਕੁਲ, ਕਿਸਾਨ ਨੇ ਜੋ ਕਿ ਹੁਣੇ ਮੀਟਿੰਗ ਕਰਕੇ ਬਾਹਰ ਨਿਕਲੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈਗਾ ਕਿ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਉਹਨਾਂ ਕਿਹਾ ਕਿ ਪਰ ਏਕੜ 80,000 ਰੁਪਇਆ ਮੁਆਵਜ਼ਾ ਜਿਹੜਾ ਵਾ ਉਹਨਾਂ ਨੂੰ ਦਿੱਤਾ ਜਾਵੇ। ਨਾਲ ਹੀ ਉਹਨੇ ਇਹ ਵੀ ਗੱਲ ਰੱਖੀ ਹੈਗੀ ਕਿ 2023 ਦਾ ਮੁਆਵਜ਼ਾ ਜਿਹੜਾ ਵਾ ਕਈ ਕਿਸਾਨਾਂ ਨੂੰ ਨਹੀਂ ਮਿਲਿਆ ਹੈਗਾ, ਉਹ ਵੀ ਜਿਹੜਾ ਵਾ ਦਿੱਤਾ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera ਟੀਵੀ, ਗੁਰਦਾਸਪੁਰ।
ਵੇਖੋ, ਸਾਡਾ ਪਿੰਡ ਆ ਘੋਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕੀ ਨਾਮ?
ਨਾਮ ਗੁਰਭੇਜ ਸਿੰਘ ਜੀ। ਸਾਡੀ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ। ਅਸੀਂ ਪਹਿਲਾਂ ਸਾਰੇ ਕਿਸਾਨ ਦੂਰ ਦੂਰ ਬੈਠੇ ਸਾਂ, ਸਾਨੂੰ ਜ਼ੈਡ ਸਿਕਿਉਰਿਟੀ ਨੇ ਬਿਠਾ ਲਿਆ ਸੀ ਵੀ ਤੁਸੀਂ ਇਸ ਤਰੀਕੇ ਨਾਲ ਬਹਿ ਜਾਓ। ਪ੍ਰਧਾਨ ਮੰਤਰੀ ਨੇ ਆਉਂਦਿਆਂ ਹੀ ਪਹਿਲਾਂ ਕਿਹਾ ਵੀ ਆਪਣੀਆਂ ਚੇਅਰਾਂ ਚੁੱਕੋ, ਬਿਲਕੁਲ ਮੇਰੇ ਪਾਸ ਆ ਕੇ ਲਾਗੇ ਬਹਿ ਕੇ ਮੇਰੇ ਨਾਲ ਗੱਲ ਕਰੋ ਪਰਿਵਾਰ ਵਾਂਗੂ। ਕੋਈ ਉਹਨਾਂ ਦਾ ਪੰਜਾਬ ਪ੍ਰਤੀ ਬਹੁਤ ਵਧੀਆ ਰਵੱਈਆ ਸੀ। ਇਕੱਲੇ ਇਕੱਲੇ 19-20 ਕਿਸਾਨ ਆ, ਇਕੱਲੇ ਇਕੱਲੇ ਕਿਸਾਨ ਦੀ ਉਹਨਾਂ ਗੱਲ ਸੁਣੀ ਆ। ਕਿਸੇ ਕਿਸਾਨ ਨੂੰ ਇਗਨੋਰ ਨਹੀਂ ਕੀਤਾ ਗਿਆ। 2-2 3-3 ਮਿੰਟ ਪੂਰੀ ਦਲੀਲ ਦੇ ਨਾਲ ਉਹਨਾਂ ਗੱਲ ਸੁਣੀ ਹੈ ਜੋ ਵੀ ਹੋਈ ਆ। ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਸੈਂਟਰ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਤੇ ਜੋ ਤੁਹਾਡੇ ਨੁਕਸਾਨ ਹੋਇਆ ਇਹਦੇ ਬਾਰੇ ਅਸੀਂ ਵਿਚਾਰ ਕਰਾਂਗੇ ਬੈਠ ਕੇ, ਤੇ ਤੁਹਾਡੇ ਵਿਚਾਰ ਜਿਹੜੇ ਆ ਮਤਲਬ ਕਿ ਇਕੱਲੇ ਇਕੱਲੇ ਮਤਲਬ ਕਿ ਧਿਆਨ 'ਚ ਰੱਖੇ ਗਏ। ਉਹਨਾਂ ਨੋਟ ਕੀਤੀਆਂ ਸਾਡੀਆਂ ਗੱਲਾਂ ਸਾਰੀਆਂ, ਜਿੰਨੇ ਅਸੀਂ ਪੁਆਇੰਟ ਰੱਖੇ ਆ ਸਰਕਾਰ ਕੋਲ।
ਕੀ ਕੀ ਪੁਆਇੰਟ?
ਪੁਆਇੰਟ ਵੀ ਇੱਕ ਤੇ ਸਾਡੇ ਧੁੱਸੀਆਂ ਬੰਨਾਂ ਦੇ ਪੁਆਇੰਟ ਆ ਵੀ ਪਿਛਲੇ 10-20 ਸਾਲਾਂ ਤੋਂ ਜਿੱਥੇ ਬੰਨ ਵੱਜੇ ਆ ਉੱਤੇ ਉੱਤੇ ਕਿਸੇ ਨੇ ਇੱਕ ਮੁੱਠ ਵੀ ਮਿੱਟੀ ਨਹੀਂ ਪਾਈ ਗਈ ਕਿਸੇ ਸਰਕਾਰ ਕੋਲ ਵੀ, ਉਹਨਾਂ ਨੂੰ ਵੀ ਮਜ਼ਬੂਤ ਕੀਤਾ ਜਾਏ। ਇੱਕ ਸਾਡਾ ਪੁਰਾਣੇ ਧਰਮਕੋਟ ਤੋਂ ਲੈ ਕੇ ਕਸੋਵਾਲ ਸਹਾਰਨ ਤੱਕ ਨਵੇਂ ਬੰਨ ਦੀ ਮੰਗ ਆ, 5-4 ਕਿਲੋਮੀਟਰ ਦਾ ਟੋਟਾ, ਉਹਦੇ ਨਾਲ ਸਾਡੇ 10-20 ਪਿੰਡ ਬਚਦੇ ਆ। ਉੱਥੋਂ ਹੀ ਮਾਰ ਘੋਨੇਵਾਲ ਥਾਣੀ ਹੋ ਕੇ ਅਗਲੇ ਪਿੰਡਾਂ ਨੂੰ ਪੈਂਦੀ ਆ। ਜੇ ਉਹ ਬੰਨ ਮਜ਼ਬੂਤ ਹੋ ਜੇ ਤੇ ਸਾਨੂੰ ਮਤਲਬ ਕਿ ਅਸੀਂ ਸਮਝ ਲਓ ਵੀ ਆਜ਼ਾਦ ਹੋ ਗਏ।
ਅਸੀਂ ਵੀ ਅੱਜ ਵੀ ਦਰਿਆ ਦੇ ਗੁਲਾਮ ਆ।
ਇਹ ਵੀ ਗੱਲ ਕਹੀ ਵੀ 2023 ਦਾ ਮੁਆਵਜ਼ਾ ਨਹੀਂ ਮਿਲਿਆ।
ਇਹ ਵੀ ਗੱਲ ਦੱਸੀ ਗਈ ਵੀ 2023 'ਚ ਜੋ 6800 ਰੁਪਇਆ ਸਾਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ, ਉਹ ਬਹੁਤ ਘੱਟ ਆ। ਇਹਦੇ 'ਚ ਉਹਨਾਂ ਨੇ ਸਾਡੀਆਂ ਅੱਖਾਂ ਦੇ ਉੱਤੋਂ ਇੱਕ ਚਾਨਣਾ ਲਾਇਆ ਵੀ ਉਹਦੇ 'ਚ 15,000 ਰੁਪਇਆ ਪਰ ਏਕੜ ਤੁਹਾਨੂੰ ਮੁਆਵਜ਼ਾ ਮਿਲਣਾ ਸੀ। 6800 ਰੁਪਇਆ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਸੀ, 8200 ਰੁਪਇਆ ਪੰਜਾਬ ਸਰਕਾਰ ਨੇ ਪਾਉਣਾ ਸੀ। ਹੋਇਆ ਕੀ ਵੀ ਜਿਹੜਾ 6800 ਰੁਪਇਆ ਸੈਂਟਰ ਤੋਂ ਆਇਆ, ਉਹ ਤੇ ਸਾਡੇ ਕਿਸਾਨਾਂ 'ਚ ਵੰਡ ਦਿੱਤਾ ਗਿਆ। ਜਿਹੜਾ 8200 ਰੁਪਇਆ ਪੰਜਾਬ ਸਰਕਾਰ ਨੇ ਵੀ ਪਾਉਣਾ ਸੀ, ਉਹਦੇ 'ਚ ਸਾਡੇ ਨਾਲ ਮਤਲਬ ਕਿ ਨਜਾਇਜ਼ ਹੋਈ ਆ, ਮਤਲਬ ਕਿ ਉਹ ਸਾਨੂੰ ਨਹੀਂ ਮਿਲਿਆ। 8200 ਰੁਪਇਆ ਜਿਹੜਾ ਪੰਜਾਬ ਸਰਕਾਰ ਤੋਂ ਮਿਲਣਾ ਸੀ, ਨਹੀਂ ਮਿਲਿਆ।
ਉਹ ਕੀ ਕਹਿੰਦੇ ਇਹਦੇ ਬਾਰੇ ਕੀ ਕਹਿੰਦੇ ਫਿਰ, ਮਿਲੂਗਾ ਜਾਂ ਕੀ ਨਹੀਂ?
ਹਾਂਜੀ, ਵੇਖੋ, ਉਹਨਾਂ ਨੇ ਅਸੀਂ ਕਿਹਾ ਵੀ ਬਾਅਦ ਚ ਜਿਹੜੇ ਕੁਝ ਕਿਸਾਨ ਸਾਡੇ ਵੀਰ ਰਹਿ ਵੀ ਗਏ ਜਿਨ੍ਹਾਂ ਨੂੰ ਪੈਸਾ ਨਹੀਂ ਮਿਲਿਆ, ਉਹ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਜਾਂਦੇ ਨੇ ਸਾਡੇ ਕਿਸਾਨ ਉੱਚ ਅਧਿਕਾਰੀਆਂ ਕੋ, ਐਸਡੀਐਮ ਸਾਹਿਬ ਕੋ, ਤਹਿਸੀਲਦਾਰ ਸਾਹਿਬ, ਅਫਸਰਾਂ ਕੋ, ਉਹ ਵਿਚਾਰੇ ਅਫਸਰ ਸਾਨੂੰ ਜਵਾਬ ਗਾੜੀਆਂ ਇਹਨਾਂ ਕਿਸਾਨਾਂ ਨੂੰ ਦਿੰਦੇ ਆ ਵੀ ਤੁਹਾਡੇ ਪੈਸੇ ਵਾਪਸ ਹੋ ਗਏ ਆ। ਕੁਝ ਸਾਡੇ ਭਰਾ 23 ਚ ਰਹਿ ਗਏ ਆ ਮੁਆਵਜ਼ੇ ਤੋਂ ਜਿਨ੍ਹਾਂ ਨੂੰ ਨਹੀਂ ਮਿਲਿਆ, ਤੇ ਤੁਹਾਡੇ ਪੈਸੇ ਵਾਪਸ ਹੋ ਗਏ ਆ। ਤੇ ਪ੍ਰਧਾਨ ਮੰਤਰੀ ਜੀ ਨੇ ਆਖਿਆ ਜੋ ਟੂਥ ਪੇਸਟ ਦੇ ਵਿੱਚੋਂ, ਟੂਥ ਪੇਸਟ ਚੋਂ ਇੱਕ ਵਾਰੀ ਪੇਸਟ ਬਾਹਰ ਆ ਜਾਏ, ਉਹ ਕभी ਵਾਪਸ ਨਹੀਂ ਹੁੰਦੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜੋ ਪੇਸਟ ਤੁਸੀਂ ਬਾਹਰ ਨਿਕਾਲ ਲੈਂਦੇ ਹੋ, ਕभी ਵਾਪਸ ਨਹੀਂ ਹੁੰਦੀ। ਜੋ ਸੈਂਟਰ ਸਰਕਾਰ ਪੰਜਾਬ ਨੂੰ ਪੈਸਾ ਦੇ ਦਿੰਦਾ, ਕभी ਵਾਪਸ ਨਹੀਂ ਹੁੰਦਾ। ਪਹਿਲੀ ਤੇ ਇਹ ਗੱਲ, ਇਹ ਵੀ ਗੱਲ ਨੂੰ ਉਹਨਾਂ ਦੀ ਅੱਛੀ ਲੱਗੀ ਵੀ ਜਿੱਦਾਂ ਸਾਡੇ ਨਾਲ ਕਰ ਦਿੱਤਾ ਜਾਂਦਾ ਵੀ ਜਿਹੜਾ ਪੈਸਾ ਵੰਡਿਆ ਗਿਆ ਵੰਡਿਆ ਗਿਆ, ਬਾਕੀ ਵਾਪਸ ਚਲਾ ਗਿਆ, ਵਾਪਸ ਨਹੀਂ ਗਿਆ। ਉਹ ਤੇ ਵੇਖੋ, ਇਹ ਜਿਹੜੀ ਸਰਕਾਰ ਹੁੰਦੀ ਹੈ ਉਹ ਆਪਣੇ ਥਾਵਾਂ ਤੇ ਆਪਣੀ ਮਰਜ਼ੀ ਨਾਲ ਵਰਤ ਜਾਂਦੀ ਹੈ। ਬਾਕੀ ਜਿਹੜੀ ਬਚਤ ਆ, ਮੈਂ ਚਾਹੁੰਦਾ ਵੀ ਜੋ ਸੈਂਟਰ ਤੋਂ ਮਦਦ ਆਈ ਆ, ਕੱਲੇ ਕੱਲੇ ਤਾਣੀ ਪਹੁੰਚਾਉਣੀ ਚਾਹੀਦੀ ਨੇ। ਕੋਈ ਇਨਸਾਨ ਨਹੀਂ ਐਸਾ ਰਹਿਣਾ ਚਾਹੀਦਾ ਜਿਹਨੂੰ ਨਾ ਮਦਦ ਮਿਲੇ।
ਕਿਹੜਾ ਪਿੰਡ ਵਾ ਤੇ ਕੀ ਮੀਟਿੰਗ ਹੋਈ ਹੈ?
ਹਾਂਜੀ ਸਰ, ਮੇਰਾ ਨਾਮ ਰਛਪਾਲ ਸਿੰਘ, ਪਿੰਡ ਖੋਖਰ ਰਾਜਪੂਤਾਂ ਤੇ ਜ਼ਿਲ੍ਹਾ ਗੁਰਦਾਸਪੁਰ, ਹਲਕਾ ਵੀ ਗੁਰਦਾਸਪੁਰ।
ਕੀ ਮੀਟਿੰਗ ਹੋਇਆ?
ਸਾਡੀ ਮੀਟਿੰਗ ਹੋਈ ਹੈ, ਬਹੁਤ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਪੀਐਮ ਦੇ ਨਾਲ ਕੱਲੇ ਕੱਲੇ ਬੰਦੇ ਨੂੰ ਉਹਨੇ ਗੱਲ ਹੋਈ ਆ, ਕੱਲੇ ਕੱਲੇ ਨੂੰ ਪੁੱਛਿਆ, ਕੱਲੇ ਕੱਲੇ ਬੰਦੇ ਨੂੰ ਜਵਾਬ ਦਿੱਤਾ ਉਹਨਾਂ ਨੇ।
ਕੀ ਮੰਗ ਰੱਖੀਆਂ?
ਮੰਗਾਂ ਇਹੀ ਆਪਣੇ ਵੀ ਜੋ ਨੁਕਸਾਨ ਹੋਇਆ ਸਾਡਾ ਭਰਿਆ ਜਾਣਾ ਚਾਹੀਦਾ, ਕਹਿੰਦੇ ਮਿਲੇਗਾ।
ਹੋਰ ਤੁਸੀਂ ਬੰਨ ਦੀ ਗੱਲ ਹੋਈ ਕੋਈ?
ਹਾਂਜੀ, ਤੁਸੀਂ ਬੰਦ ਦੀ ਗੱਲ ਹੋਈ ਹੈ, ਕਹਿੰਦਾ ਤੁਸੀਂ ਬੰਦ ਦੇ ਬਾਰੇ ਵੀ ਸੋਚਾਂਗੇ, ਉਹਦੇ ਬਾਰੇ ਕਹਿੰਦਾ ਸੋਚਾਂਗੇ, ਜਾ ਕੇ ਸਾਰਾ ਕੁਝ ਕਰਾਂਗੇ।
ਤੁਸੀਂ ਬੰਨ ਦੀ ਕੋਈ ਗੱਲ?
ਜੇ ਨਾਲਿਆਂ ਦੀ ਗੱਲ ਹੋਈ ਉਹ ਵੀ ਕਹਿੰਦੇ ਕਰਾਂਗੇ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ, ਮੇਰੇ ਤੇ ਨੁਕਸਾਨ ਦੀ ਮੇਰਾ ਪੋਲਟਰੀ ਫਾਰਮ ਹੀ 4-5 ਲੱਖ ਦਾ ਪੋਲਟਰੀ ਫਾਰਮ ਦਾ ਨੁਕਸਾਨ ਆ। ਬਾਕੀ 18 ਕਿੱਲੇ ਮੈਂ ਪਹਿਲੇ ਠੇਕੇ ਦੇ ਲਈ ਸੀ, ਉਹ ਵੀ ਸਾਰੀ ਤਬਾਹੀ ਆ। 50,000 ਰੁਪਏ ਕਿੱਲਾ ਠੇਕਾ, ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ।
ਤੁਸੀਂ ਕੀ ਮੰਨਦੇ ਪਰ ਏਕੜ ਕਿੰਨਾ ਮਿਲਣਾ ਚਾਹੀਦਾ ਮੁਆਵਜ਼ਾ?
ਪਰ ਏਕੜ ਨੂੰ 60,000 ਤੋਂ ਘੱਟ ਨਹੀਂ ਗਾ ਚਾਹੀਦਾ ਜਿਹੜਾ ਖਰਚਾ ਹੋਇਆ।
ਵੀ ਰੱਖੀ ਗੱਲ ਆ ਵਾਲੀ?
ਹਾਂ, ਉਹ ਕਹਿੰਦੇ ਮਿਲੇਗਾ, ਜ਼ਰੂਰ ਮਿਲੇਗਾ, ਵੱਧ ਤੋਂ ਵੱਧ ਮਿਲੇਗਾ।
ਕੀ ਕਹਿੰਦੇ ਫਿਰ ਉਹ? ਮਤਲਬ ਵਧੀਆ ਮਾਹੌਲ 'ਚ ਗੱਲ ਹੋਈ?
ਵਧੀਆ ਮਾਹੌਲ 'ਚ ਗੱਲ ਹੋਈ ਆ, ਇਕੱਲੇ ਇਕੱਲੇ ਬੰਦੇ ਨੇ ਗੱਲ ਸੁਣੀ ਆ ਨਾ, ਇਕੱਲੇ ਇਕੱਲੇ ਬੰਦੇ ਦੀ ਉਹਨਾਂ ਨੇ ਜਵਾਬ ਦਿੱਤਾ ਵਧੀਆ।
ਹੋਰ ਕੀ ਕੁਛ ਮੰਗ ਕੀਤੀ ਗਈ, ਜਿੱਦਾਂ ਕਿ ਵੀ ਕਈਆਂ ਦੇ ਪਸ਼ੂ ਮਰ ਗਏ ਹੈਗੇ ਨੇ, ਜਾਣ ਕੇ ਵੀ ਜਦੋਂ 2023 ਦਾ ਮੁਆਵਜ਼ੇ ਦੀ ਗੱਲ?
ਉਹਨਾਂ ਨੇ ਇਹ ਗੱਲ ਕਹੀ ਆ ਵੀ ਜੋ ਵੀ ਹੈਗਾ ਨਾ ਨੁਕਸਾਨ ਸਾਰਾ ਵੀ, ਤੇ ਤੁਸੀਂ ਜਾਖੜ ਸਾਹਿਬ ਨੂੰ ਪ੍ਰਧਾਨ ਨੂੰ ਦੇ ਦਿਓ ਲਿਖ ਕੇ, ਤੇ ਇਹਦਾ ਅਸੀਂ ਭਰਪਾਈ ਕਰ ਦਾਂਗੇ।
2023 ਜਿਹੜਾ ਨੁਕਸਾਨ ਹੋਇਆ ਸੀ ਉਹਦੀ ਗੱਲ ਕੀਤੀ?
ਉਹਦੀ ਕੀਤੀ, ਹੁਣ ਉਹ ਬੰਦੇ ਲੱਗ ਕੇ ਉਹ ਕਹਿੰਦੇ ਵੀ ਅਸੀਂ ਜਿਹੜੇ ਪੈਸੇ ਭੇਜਦੇ ਸੀ ਇਹਨਾਂ ਨਹੀਂ ਵੰਡੇ, ਉਹਨਾਂ ਦੀ ਮਰਜ਼ੀ ਆ, ਅਸੀਂ ਤੇ ਭੇਜਦੇ ਵਾਪਸ ਨਹੀਂ ਹੋਏ।
ਕੀ ਕਹਿੰਦੇ ਹੋ?
ਵੇਖੋ, ਸਾਡਾ ਪਿੰਡ ਆ ਘੋਨੇਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕੀ ਨਾਮ?
ਨਾਮ ਗੁਰਭੇਜ ਸਿੰਘ ਜੀ। ਸਾਡੀ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ। ਅਸੀਂ ਪਹਿਲਾਂ ਸਾਰੇ ਕਿਸਾਨ ਦੂਰ ਦੂਰ ਬੈਠੇ ਸਾਂ, ਸਾਨੂੰ ਜ਼ੈਡ ਸਿਕਿਉਰਿਟੀ ਨੇ ਬਿਠਾ ਲਿਆ ਸੀ ਵੀ ਤੁਸੀਂ ਇਸ ਤਰੀਕੇ ਨਾਲ ਬਹਿ ਜਾਓ। ਪ੍ਰਧਾਨ ਮੰਤਰੀ ਨੇ ਆਉਂਦਿਆਂ ਹੀ ਪਹਿਲਾਂ ਕਿਹਾ ਵੀ ਆਪਣੀਆਂ ਚੇਅਰਾਂ ਚੁੱਕੋ, ਬਿਲਕੁਲ ਮੇਰੇ ਪਾਸ ਆ ਕੇ ਲਾਗੇ ਬਹਿ ਕੇ ਮੇਰੇ ਨਾਲ ਗੱਲ ਕਰੋ ਪਰਿਵਾਰ ਵਾਂਗੂ। ਕੋਈ ਉਹਨਾਂ ਦਾ ਪੰਜਾਬ ਪ੍ਰਤੀ ਬਹੁਤ ਵਧੀਆ ਰਵੱਈਆ ਸੀ। ਇਕੱਲੇ ਇਕੱਲੇ 19-20 ਕਿਸਾਨ ਆ, ਇਕੱਲੇ ਇਕੱਲੇ ਕਿਸਾਨ ਦੀ ਉਹਨਾਂ ਗੱਲ ਸੁਣੀ ਆ। ਕਿਸੇ ਕਿਸਾਨ ਨੂੰ ਇਗਨੋਰ ਨਹੀਂ ਕੀਤਾ ਗਿਆ। 2-2 3-3 ਮਿੰਟ ਪੂਰੀ ਦਲੀਲ ਦੇ ਨਾਲ ਉਹਨਾਂ ਗੱਲ ਸੁਣੀ ਆ ਜੋ ਵੀ ਹੋਈ ਆ। ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਸੈਂਟਰ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ ਤੇ ਜੋ ਤੁਹਾਡੇ ਨੁਕਸਾਨ ਹੋਇਆ ਇਹਦੇ ਬਾਰੇ ਅਸੀਂ ਵਿਚਾਰ ਕਰਾਂਗੇ ਬੈਠ ਕੇ, ਤੇ ਤੁਹਾਡੇ ਵਿਚਾਰ ਜਿਹੜੇ ਆ ਮਤਲਬ ਕਿ ਇਕੱਲੇ ਇਕੱਲੇ ਮਤਲਬ ਕਿ ਧਿਆਨ 'ਚ ਰੱਖੇ ਗਏ। ਉਹਨਾਂ ਨੋਟ ਕੀਤੀਆਂ ਸਾਡੀਆਂ ਗੱਲਾਂ ਸਾਰੀਆਂ, ਜਿੰਨੇ ਅਸੀਂ ਪੁਆਇੰਟ ਰੱਖੇ ਆ ਸਰਕਾਰ ਕੋਲ।
ਕੀ ਕੀ ਪੁਆਇੰਟ?
ਪੁਆਇੰਟ ਵੀ ਇੱਕ ਤੇ ਸਾਡੇ ਧੁੱਸੀਆਂ ਬੰਨਾਂ ਦੇ ਪੁਆਇੰਟ ਆ ਵੀ ਪਿਛਲੇ 10-20 ਸਾਲਾਂ ਤੋਂ ਜਿੱਥੇ ਬੰਨ ਵੱਜੇ ਆ ਉੱਤੇ ਉੱਤੇ ਕਿਸੇ ਨੇ ਇੱਕ ਮੁੱਠ ਵੀ ਮਿੱਟੀ ਨਹੀਂ ਪਾਈ ਗਈ ਕਿਸੇ ਸਰਕਾਰ ਕੋਲ ਵੀ, ਉਹਨਾਂ ਨੂੰ ਵੀ ਮਜ਼ਬੂਤ ਕੀਤਾ ਜਾਏ। ਇੱਕ ਸਾਡਾ ਪੁਰਾਣੇ ਧਰਮਕੋਟ ਤੋਂ ਲੈ ਕੇ ਕਸੋਵਾਲ ਸਹਾਰਨ ਤੱਕ ਨਵੇਂ ਬੰਨ ਦੀ ਮੰਗ ਆ, 5-4 ਕਿਲੋਮੀਟਰ ਦਾ ਟੋਟਾ, ਉਹਦੇ ਨਾਲ ਸਾਡੇ 10-20 ਪਿੰਡ ਬਚਦੇ ਆ। ਉੱਥੋਂ ਹੀ ਮਾਰ ਘੋਨੇਵਾਲ ਥਾਣੀ ਹੋ ਕੇ ਅਗਲੇ ਪਿੰਡਾਂ ਨੂੰ ਪੈਂਦੀ ਆ। ਜੇ ਉਹ ਬੰਨ ਮਜ਼ਬੂਤ ਹੋ ਜੇ ਤੇ ਸਾਨੂੰ ਮਤਲਬ ਕਿ ਅਸੀਂ ਸਮਝ ਲਓ ਵੀ ਆਜ਼ਾਦ ਹੋ ਗਏ। ਅਸੀਂ ਤੇ ਅੱਜ ਵੀ ਦਰਿਆ ਦੇ ਗੁਲਾਮ ਆ।
ਇਹ ਵੀ ਗੱਲ ਕਹੀ ਵੀ 2023 ਦਾ ਮੁਆਵਜ਼ਾ ਨਹੀਂ ਮਿਲਿਆ।
ਇਹ ਵੀ ਗੱਲ ਦੱਸੀ ਗਈ ਵੀ 2023 'ਚ ਜੋ 6800 ਰੁਪਇਆ ਸਾਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ, ਉਹ ਬਹੁਤ ਘੱਟ ਆ। ਇਹਦੇ 'ਚ ਉਹਨਾਂ ਨੇ ਸਾਡੀਆਂ ਅੱਖਾਂ ਦੇ ਉੱਤੋਂ ਇੱਕ ਚਾਨਣਾ ਲਾਇਆ ਵੀ ਉਹਦੇ 'ਚ 15,000 ਰੁਪਇਆ ਪਰ ਏਕੜ ਤੁਹਾਨੂੰ ਮੁਆਵਜ਼ਾ ਮਿਲਣਾ ਸੀ। 6800 ਰੁਪਇਆ ਜਿਹੜਾ ਸੈਂਟਰ ਸਰਕਾਰ ਨੇ ਦੇਣਾ ਸੀ, 8200 ਰੁਪਇਆ ਪੰਜਾਬ ਸਰਕਾਰ ਨੇ ਪਾਉਣਾ ਸੀ। ਹੋਇਆ ਕੀ ਵੀ ਜਿਹੜਾ 6800 ਰੁਪਇਆ ਸੈਂਟਰ ਤੋਂ ਆਇਆ ਉਹ ਤੇ ਸਾਡੇ ਕਿਸਾਨਾਂ 'ਚ ਵੰਡ ਦਿੱਤਾ ਗਿਆ, ਜਿਹੜਾ 8200 ਰੁਪਇਆ ਪੰਜਾਬ ਸਰਕਾਰ ਨੇ ਵੀ ਪਾਉਣਾ ਸੀ ਉਹਦੇ 'ਚ ਸਾਡੇ ਨਾਲ ਮਤਲਬ ਕਿ ਨਜਾਇਜ਼ ਹੋਈ ਆ, ਮਤਲਬ ਕਿ ਉਹ ਸਾਨੂੰ ਨਹੀਂ ਮਿਲਿਆ। 8200 ਰੁਪਇਆ ਜਿਹੜਾ ਪੰਜਾਬ ਸਰਕਾਰ ਤੋਂ ਮਿਲਣਾ ਸੀ ਨਹੀਂ ਮਿਲਿਆ।
ਉਹ ਕੀ ਕਹਿੰਦੇ ਇਹਦੇ ਬਾਰੇ ਕੀ ਕਹਿੰਦੇ ਫਿਰ ਮਿਲੂਗਾ ਜਾਂ ਕੀ ਨਹੀਂ?
ਹਾਂਜੀ, ਵੇਖੋ ਉਹਨਾਂ ਨੇ ਅਸੀਂ ਕਿਹਾ ਵੀ ਬਾਅਦ ਚ ਜਿਹੜੇ ਕੁਝ ਕਿਸਾਨ ਸਾਡੇ ਵੀਰ ਰਹਿ ਵੀ ਗਏ ਜਿਨ੍ਹਾਂ ਨੂੰ ਪੈਸਾ ਨਹੀਂ ਮਿਲਿਆ, ਉਹ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਜਾਂਦੇ ਨੇ ਸਾਡੇ ਕਿਸਾਨ ਉੱਚ ਅਧਿਕਾਰੀਆਂ ਕੋ, ਐਸਡੀਐਮ ਸਾਹਿਬ ਕੋ, ਤਹਿਸੀਲਦਾਰ ਸਾਹਿਬ, ਅਫਸਰਾਂ ਕੋ, ਉਹ ਵਿਚਾਰੇ ਅਫਸਰ ਸਾਨੂੰ ਜਵਾਬ ਗਾੜੀਆਂ ਇਹਨਾਂ ਕਿਸਾਨਾਂ ਨੂੰ ਦਿੰਦੇ ਆ ਵੀ ਤੁਹਾਡੇ ਪੈਸੇ ਵਾਪਸ ਹੋ ਗਏ ਆ। ਕੁਝ ਸਾਡੇ ਭਰਾ 23 ਚ ਰਹਿ ਗਏ ਆ ਮੁਆਵਜ਼ੇ ਤੋਂ ਜਿਨ੍ਹਾਂ ਨੂੰ ਨਹੀਂ ਮਿਲਿਆ, ਤੇ ਤੁਹਾਡੇ ਪੈਸੇ ਵਾਪਸ ਹੋ ਗਏ ਆ। ਤੇ ਪ੍ਰਧਾਨ ਮੰਤਰੀ ਜੀ ਨੇ ਆਖਿਆ ਜੋ ਟੂਥ ਪੇਸਟ ਦੇ ਵਿੱਚੋਂ ਟੂਥ ਪੇਸਟ ਚੋਂ ਇੱਕ ਵਾਰੀ ਪੇਸਟ ਬਾਹਰ ਆ ਜਾਏ ਉਹ ਕभी ਵਾਪਸ ਨਹੀਂ ਹੁੰਦੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜੋ ਪੇਸਟ ਤੁਸੀਂ ਬਾਹਰ ਨਿਕਾਲ ਲੈਂਦੇ ਹੋ ਕभी ਵਾਪਸ ਨਹੀਂ ਹੁੰਦੀ। ਜੋ ਸੈਂਟਰ ਸਰਕਾਰ ਪੰਜਾਬ ਨੂੰ ਪੈਸਾ ਦੇ ਦਿੰਦਾ ਕभी ਵਾਪਸ ਨਹੀਂ ਹੁੰਦਾ। ਪਹਿਲੀ ਤੇ ਇਹ ਗੱਲ, ਇਹ ਵੀ ਗੱਲਾਂ ਨੂੰ ਉਹਨਾਂ ਦੀ ਅੱਛੀ ਲੱਗੀ ਵੀ ਜਿੱਦਾਂ ਸਾਡੇ ਨਾਲ ਕਰ ਦਿੱਤਾ ਜਾਂਦਾ ਵੀ ਜਿਹੜਾ ਪੈਸਾ ਵੰਡਿਆ ਗਿਆ ਵੰਡਿਆ ਗਿਆ, ਬਾਕੀ ਵਾਪਸ ਚਲਾ ਗਿਆ, ਵਾਪਸ ਨਹੀਂ ਗਿਆ। ਉਹ ਤੇ ਵੇਖੋ ਇਹ ਜਿਹੜੀ ਸਰਕਾਰ ਹੁੰਦੀ ਉਹ ਆਪਣੇ ਥਾਵਾਂ ਤੇ ਆਪਣੀ ਮਰਜ਼ੀ ਨਾਲ ਵਰਤ ਜਾਂਦੀ ਆ। ਬਾਕੀ ਜਿਹੜੀ ਬਚਤ ਆ, ਮੈਂ ਚਾਹੁੰਦਾ ਵੀ ਜੋ ਸੈਂਟਰ ਤੋਂ ਮਦਦ ਆਈ ਆ ਕੱਲੇ ਕੱਲੇ ਤਾਣੀ ਪਹੁੰਚਾਉਣੀ ਚਾਹੀਦੀ ਨੇ। ਕੋਈ ਇਨਸਾਨ ਨਹੀਂ ਐਸਾ ਰਹਿਣਾ ਚਾਹੀਦਾ ਜਿਹਨੂੰ ਨਾ ਮਦਦ ਮਿਲੇ।
ਕਿਹੜਾ ਪਿੰਡ ਵਾ ਤੇ ਕੀ ਮੀਟਿੰਗ ਹੋਈ ਹੈ?
ਹਾਂਜੀ ਸਰ, ਮੇਰਾ ਨਾਮ ਰਛਪਾਲ ਸਿੰਘ, ਪਿੰਡ ਖੋਖਰ ਰਾਜਪੂਤਾਂ ਤੇ ਜ਼ਿਲ੍ਹਾ ਗੁਰਦਾਸਪੁਰ, ਹਲਕਾ ਵੀ ਗੁਰਦਾਸਪੁਰ।
ਕੀ ਮੀਟਿੰਗ 'ਚ ਹੋਇਆ?
ਸਾਡੀ ਮੀਟਿੰਗ ਹੋਈ ਹੈ, ਬਹੁਤ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਪੀਐਮ ਦੇ ਨਾਲ ਇਕੱਲੇ ਇਕੱਲੇ ਬੰਦੇ ਨੂੰ ਉਹਨੇ ਗੱਲ ਹੋਈ ਆ, ਇਕੱਲੇ ਇਕੱਲੇ ਨੂੰ ਪੁੱਛਿਆ, ਇਕੱਲੇ ਇਕੱਲੇ ਬੰਦੇ ਨੂੰ ਜਵਾਬ ਦਿੱਤਾ।
ਕੀ ਮੰਗਾਂ ਰੱਖੀਆਂ?
ਮੰਗਾਂ ਇਹੀ ਆਪਣੇ ਵੀ ਜੋ ਨੁਕਸਾਨ ਹੋਇਆ ਸਾਡਾ ਭਰਿਆ ਜਾਣਾ ਚਾਹੀਦਾ, ਕਹਿੰਦੇ ਵੀ ਮਿਲੇਗਾ।
ਹੋਰ ਤੁਸੀਂ ਬੰਨ ਦੀ ਗੱਲ ਹੋਈ ਕੋਈ?
ਹਾਂਜੀ, ਤੁਸੀਂ ਬੰਦ ਦੀ ਗੱਲ ਹੋਈ ਹੈ, ਕਹਿੰਦਾ ਤੁਸੀਂ ਬੰਦ ਦੇ ਬਾਰੇ ਵੀ ਸੋਚਾਂਗੇ, ਉਹਦੇ ਬਾਰੇ ਕਹਿੰਦਾ ਸੋਚਾਂਗੇ, ਜਾ ਕੇ ਸਾਰਾ ਕੁਝ ਕਰਾਂਗੇ।
ਤੁਸੀਂ ਬੰਨ ਦੀ ਕੋਈ ਗੱਲ?
ਜੇ ਨਾਲਿਆਂ ਦੀ ਗੱਲ ਹੋਈ ਉਹ ਵੀ ਕਹਿੰਦੇ ਕਰਾਂਗੇ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ, ਮੇਰੇ ਤੇ ਨੁਕਸਾਨ ਦੀ ਮੇਰਾ ਪੋਲਟਰੀ ਫਾਰਮ ਹੀ 4-5 ਲੱਖ ਦਾ ਪੋਲਟਰੀ ਫਾਰਮ ਦਾ ਨੁਕਸਾਨ ਆ। ਬਾਕੀ 18 ਕਿੱਲੇ ਵਾਲੀ ਠੇਕੇ ਦੇ ਲਈ ਸੀ, ਉਹ ਵੀ ਸਾਰੀ ਤਬਾਹੀ ਆ। 50,000 ਰੁਪਏ ਕਿੱਲਾ ਠੇਕਾ, ਤੁਸੀਂ ਆਪੇ ਹਿਸਾਬ ਲਾ ਲਓ ਕਿੰਨਾ।
ਤੁਸੀਂ ਕੀ ਮੰਨਦੇ, ਪਰ ਏਕੜ ਕਿੰਨਾ ਮਿਲਣਾ ਚਾਹੀਦਾ ਮੁਆਵਜ਼ਾ?
ਪਰ ਏਕੜ ਨੂੰ 60,000 ਤੋਂ ਘੱਟ ਨਹੀਂ ਚਾਹੀਦਾ ਜਿਹੜਾ ਖਰਚਾ ਹੋਇਆ।
ਵੀ ਰੱਖੀ ਗੱਲ ਆ ਵਾਲੀ?
ਹਾਂ, ਉਹ ਕਹਿੰਦੇ ਮਿਲੇਗਾ, ਜ਼ਰੂਰ ਮਿਲੇਗਾ, ਵੱਧ ਤੋਂ ਵੱਧ ਮਿਲੇਗਾ।
ਕੀ ਕਹਿੰਦੇ ਫਿਰ ਉਹ? ਮਤਲਬ ਵਧੀਆ ਮਾਹੌਲ 'ਚ ਗੱਲ ਹੋਈ?
ਵਧੀਆ ਮਾਹੌਲ 'ਚ ਗੱਲ ਹੋਈ ਆ, ਇਕੱਲੇ ਇਕੱਲੇ ਬੰਦੇ ਨੇ ਗੱਲ ਸੁਣੀ ਆ ਨਾ, ਇਕੱਲੇ ਇਕੱਲੇ ਬੰਦੇ ਦੀ ਉਹਨਾਂ ਨੇ ਜਵਾਬ ਦਿੱਤਾ ਵਧੀਆ।
ਹੋਰ ਕੁਝ ਮੰਗ ਕੀਤੀ ਗਈ, ਜਿੱਦਾਂ ਕਿ ਵੀ ਕਈਆਂ ਦੇ ਪਸ਼ੂ ਮਰ ਗਏ ਹੈਗੇ ਨੇ, ਜਾਂ ਕਿ ਜਦੋਂ 2023 ਦਾ ਮੁਆਵਜ਼ੇ ਦੀ ਗੱਲ?
ਉਹਨਾਂ ਨੇ ਇਹ ਗੱਲ ਕਹੀ ਆ ਵੀ ਜੋ ਵੀ ਹੈਗਾ ਨਾ ਨੁਕਸਾਨ ਸਾਰਾ ਵੀ, ਤੇ ਤੁਸੀਂ ਜਾਖੜ ਸਾਹਿਬ ਨੂੰ ਪ੍ਰਧਾਨ ਨੂੰ ਦੇ ਦਿਓ ਲਿਖ ਕੇ, ਤੇ ਇਹਦਾ ਅਸੀਂ ਭਰਪਾਈ ਕਰ ਦਾਂਗੇ।
2023 ਜਿਹੜਾ ਨੁਕਸਾਨ ਹੋਇਆ ਸੀ ਉਹਦੀ ਗੱਲ ਕੀਤੀ?
ਉਹਦੀ ਕੀਤੀ ਹੁਣ ਉਹ ਬੰਦੇ ਲੱਗ ਕੇ।
ਕੀ ਕਹਿੰਦੇ ਹੋ?
ਉਹ ਕਹਿੰਦੇ ਵੀ ਅਸੀਂ ਜਿਹੜੇ ਪੈਸੇ ਭੇਜਦੇ ਸੀ ਇਹਨਾਂ ਨਹੀਂ ਵੰਡੇ, ਉਹ ਉਹਨਾਂ ਦੀ ਮਰਜ਼ੀ ਆ, ਅਸੀਂ ਤੇ ਭੇਜਦੇ ਵਾਪਸ ਨਹੀਂ ਹੋਏ।